ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ ਲਵਪ੍ਰੀਤ ਸਿੰਘ ਸਿੱਧੂ ਵਲੋਗਰ ਚੈਨਲ ਦੇ ਵਿੱਚ। ਤੇ ਆਪ ਆਪਾਂ ਅੱਜ ਕੱਦੂ ਕੀਤਾ ਸੀ ਅਰਜਨ ਟਰੈਕਟਰ ਵਾਲਾ, ਉਹ ਵਲੋਗ ਆਪਾਂ ਪਾਤਾ ਨਾਲ ਕਲਿੱਪ ਸਾਰੀ। ਤੇ ਵਲੋਗ ਕੱਲ੍ਹ ਨੂੰ ਲੇਟ ਆਊਗਾ ਕਿਉਂਕਿ ਮੀਂਹ ਦਾ ਬਾਰਿਸ਼ ਚੱਲਦਾ, ਕਦੇ ਵਾਈਫਾਈ ਚਲਾ ਜਾਂਦਾ, ਲਾਈਟ ਨਹੀਂ ਹੁੰਦੀ ਤੇ ਹੁੰਦੀ ਆ, ਤੇ ਬਸ ਦਸ ਸਾਢੇ ਦਸ ਵਜੇ ਵਲੋਗ ਆਪਣਾ ਆ ਜਾਊਗਾ। ਤੇ ਸਾਰੀ ਵੀਡੀਓ ਆਪਾਂ ਨਾਲ ਪਾਈ ਹੋਈ ਹੈ ਤੇ ਦੇਖ ਲਿਓ। ਤੁਹਾਡਾ ਧੰਨਵਾਦ ਜੀ। ਅੱਜ ਆਪਾਂ ਲੱਕੜ ਵੀ ਵੱਢਾਂਗੇ। ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ। ਇਹ ਆਪਾਂ ਦੂਜਾ ਦਿਨ ਉਹ ਕੱਲ ਕਰਤਾ ਸੀ, ਦੇਖ ਸਕਦੇ ਹੋ। ਹੁਣ ਵੱਟ ਵੀ ਢਾ ਦਾਂਗੇ ਆਪਾਂ, ਦੇਖ ਸਕਦੇ ਹੋ। ਮੈਂ ਉਹ ਕਿਆਰਾ ਮਾਰਿਆ ਸੀ, ਆ ਭਰਾ ਮਾਰੂਗਾ, ਫੇਰ ਵੇਖਦੇ ਆ ਕਿਹਦਾ ਉੱਚਾ ਜ਼ਿਆਦਾ ਵਾਹਨ ਹੋ ਸਕਦਾ। ਆ ਜਿਹੜੀ ਵੱਟ ਵਿੱਚ ਸੀ ਉਹ ਹੀ ਢਾਤੀ ਆਪਾਂ, ਦੇਖ ਸਕਦੇ ਹੋ ਅਰਜਨ। ਇਹ ਨਾਲ ਦਾ ਹੀ ਆਪਾਂ ਲਿਆਵਾਂਗੇ, ਦੇਖਿਓ। ਇੱਕ ਵਾਰੀ ਤਾਂ ਅੱਗੋਂ ਆਪਣੇ ਗੁਆਂਢੀਆਂ ਦਾ ਡੈਡੀ ਦੇ ਦੋਸਤ ਦਾ ਹੀ ਲਿਆਂਦਾ ਟਰੈਕਟਰ। ਤੇ ਫਿਰ ਕੱਦੂ ਦੇਖ ਸਕਦੇ ਹੋ, ਅਰਜਨ ਕਹਿੰਦੇ ਇਹਨੂੰ, ਅਰਜਨ ਪੰਜ ਸੌ ਪਚਵੰਜਾ। ਆਹ ਕੱਲ੍ਹ ਲੇਬਰ ਜਿਹੜੀ ਆਪਣੀ ਬੁੱਕ ਕੀਤੀ ਸੀ ਉਹ ਮੁੱਕਰ ਗਈ, ਹੁਣ ਆਪਾਂ ਹੋਰ ਕਰਕੇ ਆਏ ਹਾਂ ਤੇ ਵੇਖਦੇ ਹਾਂ ਕੋਈ ਮਿਲ ਹੀ ਜਾਵੇ ਆਪਾਂ ਨੂੰ। ਦੇਖ ਸਕਦੇ ਹੋ ਅਰਜਨ। ਚਲ ਵੇਖਦੇ ਹੁਣ ਆਪਾਂ ਕੱਦੂ ਤਾਂ ਕਰਤਾ ਤੇ ਲੇਬਰ ਵੇਖਦੇ ਹਾਂ, ਕੀ ਪਤਾ ਕੱਲ੍ਹ ਨੂੰ ਆਵੇ, ਕੱਲ੍ਹ ਨੂੰ ਹੀ ਆਵੇਗੀ, ਅੱਜ ਤਾਂ ਨਹੀਂ ਹੁੰਦੀ ਗਾਇਸ। ਸਕਦੇ ਹੋ ਗਾਇਸ, ਆਪਾਂ ਟਰੈਕਟਰ ਤੇ ਬੈਠੇ ਹਾਂ, ਕੱਦੂ ਕੁੱਦੂ ਮਾਰ ਲਿਆ ਸਾਰਾ ਕੰਪਲੀਟ ਹੁਣ ਆਪਣਾ। ਉਹ ਅੱਧਾ ਕਿੱਲਾ ਰਹਿ ਗਿਆ ਮਾਰਨ ਵਾਲਾ ਤੇ ਬਸ ਉਸ ਤੋਂ ਬਾਅਦ ਆਪਣਾ ਆਹ ਤਾਂ ਮੁੱਕ ਗਿਆ, ਫਿਰ ਮੂੰਗੀ ਵਾਲਾ ਕੰਮ ਰਹਿ ਜੂਗਾ ਆਪਣਾ। ਦੇਖ ਸਕਦੇ ਅਰਜਨ ਕਹਿੰਦੇ ਆ, ਉਹ ਦੇਖ ਸਕਦੇ ਨਾਲ ਭਰਾ ਬੈਠਾ। ਰੂਟਾਵੇਟਰ ਵੇਖ ਸਕਦੇ ਹੋ ਕਿੰਨਾ ਸੋਹਣਾ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਭਰਾ ਰੂੰ ਦਾ ਇਹ ਚਪੇੜਾ ਦੇਖ ਸਕਦੇ ਹੋ। ਦੇਖ ਸਕਦੇ ਮੈਂ ਵੀ ਬਣਾਉਣਾ ਵੀਡੀਓ, ਉਹ ਲੜਦਾ ਦੇਖ ਸਕਦੇ ਹੋ। ਆਪਾਂ ਹੁਣ ਦੇਖ ਸਕਦੇ ਹਾਂ ਆਪਾਂ ਕਿੰਨਾ ਸੋਹਣਾ ਟਰੈਕਟਰ ਹੈ ਗਾਇਸ, ਅਰਜਨ ਪੰਜ ਸੌ ਪਚਵੰਜਾ। ਅਰਜਨ ਤਾਂ ਅਰਜਨ ਹੀ ਹੁੰਦਾ ਜੀ। ਟਾਇਰ ਵੇਖੋ ਅਗਲੇ ਪਿੱਛੇ ਰੇਡੀਅਲ ਟਾਇਰ ਪਵਾਏ ਹੋਏ, ਦੇਖ ਸਕਦੇ ਹੋ। ਇੱਥੇ ਹੀ ਖੜਾ ਅੱਜ ਤਾਂ ਆਪਣੇ ਕੀ ਲੱਗਦਾ, ਕਹਿੰਦੇ ਇੱਥੇ ਖੜਾਵਾਂਗੇ, ਚੱਲ ਇੱਥੇ ਹੀ ਖੜਾ ਰਹੂਗਾ ਆਪਾਂ ਨੂੰ ਕੀ। ਅੱਜ ਦੇ ਵਲੋਗ ਵਿੱਚ ਇੰਨਾ ਸੀ, ਜੇ ਵਧੀਆ ਲੱਗਦਾ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।